ਤਾਂ ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਤੇ। ਜੇਕਰ ਤੁਸੀਂ ਵੀ ਐਡ ਕਰਵਾਉਣੀ ਹੈ ਤਾਂ ਆਪਣਾ ਮੋਬਾਈਲ ਨੰਬਰ ਹੈ 8427019817। ਤਾਂ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ 9 ਨਗ ਦਿਖਾਉਣ ਜਾ ਰਹੇ ਹਾਂ। 9 ਦੇ 9 ਫੋਰ ਸੇਲ ਹੈ। ਰੇਟ ਤੇ ਡਿਟੇਲ ਵੀਰ ਤੋਂ ਪੁੱਛਦੇ ਹਾਂ। ਆਓ ਅੱਗੇ ਕਰੀਏ ਗੱਲਬਾਤ। ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਐਡਰੈਸ ਦੱਸ ਦਿਓ ਜੀ।
ਨਾਮ ਜੱਗੀ ਆ ਜੀ, ਸ਼ਹਿਰ ਬਰਨਾਲਾ ਬਾਈ ਜੀ। ਸੇਖਾ ਚੌਂਕ 'ਚ ਹੀ ਆਪਣਾ ਫਾਰਮ ਆ, ਜਿਹੜਾ ਬੱਤੀਆਂ ਵਾਲਾ ਚੌਂਕ ਆ ਬਰਨਾਲੇ।
ਠੀਕ ਹੈ ਜੀ, ਜੱਗੀ ਡੇਅਰੀ ਫਾਰਮ।
ਜੱਗੀ ਡੇਅਰੀ ਫਾਰਮ ਬਰਨਾਲਾ ਆ, ਬੋਰਡ ਲੱਗਿਆ ਸਾਹਮਣੇ, ਬੋਰਡ ਦਿਖਾ ਦਿਓ ਜੀ।
ਠੀਕ ਹੈ ਜੀ।
ਬਾਕੀ ਲੋਕੇਸ਼ਨ ਦਿਖਾ ਦਿਓ ਉਧਰ ਨੂੰ ਸਮਾਰ ਕੇ, ਯਾਰ ਕੋਈ ਵੀਰ ਆਉਂਦਾ ਹੈਗਾ ਤਾਂ ਆਪਣੇ ਮੰਨੋ ਵੀ ਆਹ ਲੱਕੜਾਂ ਦੀ ਮੇਨ ਨਿਸ਼ਾਨੀ ਹੈ।
ਠੀਕ ਹੈ ਜੀ, ਗਊਸ਼ਾਲਾ ਦੇ ਬਿਲਕੁਲ ਨਜ਼ਦੀਕ।
ਹਾਂ, ਗਊਸ਼ਾਲਾ ਦੇ ਨੇੜੇ ਬਾਈ ਜੀ।
ਠੀਕ ਹੈ ਜੀ, ਮੋਬਾਈਲ ਨੰਬਰ ਬੋਲ ਦਿਓ ਜੀ।
98153 69107 ਜੀ।
98153।
69107।
ਠੀਕ ਹੈ ਜੀ, 69107।
ਹਾਂ ਜੀ।
ਠੀਕ ਹੈ ਜੀ, ਜਿਹੜੀ ਆਪਾਂ ਪਹਿਲੇ ਨੰਬਰ ਤੇ ਦੇਖ ਰਹੇ ਹਾਂ ਬੈਡ ਜੀ।
ਹਾਂ ਬਾਈ ਜੀ, ਵੈੜ ਪਰਸੋਂ ਦੀ ਸੂਈ ਹੋਈ ਆ, ਬੱਚੀ ਮਗਰ ਆ।
ਠੀਕ ਹੈ ਜੀ। ਕਿਵੇਂ ਸੂਏ ਜੀ ਇਹ?
ਦੂਜਾ ਸੂਆ ਬਾਈ, 6 ਦੰਦ ਦਾ ਮੂੰਹ।
ਠੀਕ ਹੈ ਜੀ।
ਚਵਾਈ ਚਬੂਈ ਦੀ ਹਰ ਇੱਕ ਚੀਜ਼ ਦੀ ਮੰਨ ਲਾ ਵੀ ਤੋਹਫਾ ਹੀ ਹੈਗਾ।
ਠੀਕ ਹੈ ਜੀ।
ਆਪਾਂ ਤੋਰਨ ਤੋਂ ਪਹਿਲਾਂ ਧਾਰਾਂ ਹੀ ਮਾਰ ਕੇ ਦਿਖਾ ਦਿੰਦੇ ਹਾਂ। ਲੈ ਵੀ ਦੇਖੋ ਬਾਈ, ਬੱਚਾ ਬੁੱਚਾ ਚਾਹੁੰਦਾ ਬਈ ਐਨ ਬਿਲਕੁਲ ਓਕੇ ਆ ਗਈ, ਹਰ ਇੱਕ ਚੀਜ਼ ਦੀ ਸਾਫ ਸੁਥਰੀ ਹੈਗੀ।
ਤਾਂ ਬੱਚਾ ਚਾਹੁੰਦਾ ਤੁਸੀਂ ਦੇਖ ਸਕਦੇ ਹੋ।
ਕੁਛ ਨਹੀਂ ਕਹਿੰਦੇ ਇਹਦਾ ਇਹ ਤਾਂ ਊਂ ਹੀ ਬੱਚੇ ਕਰਕੇ ਹੋ ਗਈ।
ਠੀਕ ਹੈ ਜੀ। ਠੀਕ ਹੈ ਜੀ।
ਇੱਕੋ ਹੀ ਫਾਰਮ ਚੋਂ ਆਈਆਂ ਨੇ, ਇੱਕੋ ਹੀ ਸੀਮਨ ਦੀਆਂ ਦੋਨੇ ਇਹ ਨੇ, ਇੱਕੋ ਹੀ ਸੀਮਨ ਇਹਨਾਂ ਦੇ ਦੋਨਾਂ ਦੇ ਲੱਗਿਆ ਹੋਇਆ ਸੀ।
ਠੀਕ ਹੈ ਜੀ। ਠੀਕ ਹੈ ਜੀ।
ਦੋਨਾਂ ਮੰਗਰੀ ਬੱਚੀਆਂ ਨੇ। ਆਪਾਂ ਪਹਿਲਾਂ ਇਹਦੀਆਂ ਵੀ ਧਾਰਾਂ ਚੈੱਕ ਕਰਾ ਦਈਏ, ਆਪਾਂ ਮਗਰੋਂ ਤੋੜ ਦਿਆਂਗੇ।
ਠੀਕ ਹੈ ਜੀ।
ਬਾਕੀ ਠੰਡੀਆਂ ਠੰਡੀਆਂ ਪੂਰੀਆਂ ਨੇ, ਐ ਨਹੀਂ ਹੈਗੀਆਂ ਵੀ ਕੋਈ ਲੱਤ ਜਾਂ ਛਾੜ ਕੋਈ ਆਪ ਨਹੀਂ ਪਵਾਉਂਦੀ। ਮੈਂ ਫਾਰਮ ਚੋਂ ਵੜਾ ਆਈਆਂ, ਕੋਈ ਨਿਆਣੇ ਦੀ ਇਹਨਾਂ ਦੇ ਕੋਈ ਲੋੜ ਨਹੀਂ ਹੈਗੀ। ਚਵਾਈ ਦੀ ਚੈੱਕ ਕਰਾ ਦਿਓ ਸਮਾਰ ਕੇ।
ਤਾਂ ਚਵਾਈ ਤੁਸੀਂ ਦੇਖੋ, ਵਾਹ ਜੀ ਵਾਹ, ਥੋੜਾ ਬੱਚੇ ਦਾ ਕਰਦੀ ਆ।
ਹਾਂ, ਬੱਚੇ ਉਹ ਮੂਹਰੋਂ ਬੱਚਾ ਦੰਦੀਆਂ ਜਾਂ ਵੱਢੀ ਜਾਂਦਾ ਨਾ।
ਹੂੰ ਹੂੰ।
ਬਾਕੀ ਨਿਆਣਾ ਇਹਦੇ ਪਾਉਣ ਦੀ ਲੋੜ ਹੀ ਨਹੀਂ ਬਾਈ, ਆਪਾਂ ਅਗਲਾ ਕਹਿੰਦਾ ਨਿਆਣਾ ਨਹੀਂ ਪਾਇਆ, ਨਿਆਣੇ ਤੋਂ ਬਿਨਾ।
ਠੀਕ ਹੈ ਜੀ। ਇਹ ਕਿਵੇਂ ਸੂਏ ਜੀ?
ਜਿਵੇਂ ਦੂਜਾ ਸੂਆ ਹੀ ਇਹ ਆ ਬਾਈ ਜੀ।
ਦੂਜਾ ਸੂਈ ਇਹ ਹੈ। ਠੀਕ ਹੈ ਜੀ। ਤਾਂ ਦੋਸਤੋ, ਤੁਸੀਂ ਦੇਖ ਸਕਦੇ ਹੋ ਦੋ ਵਹਿੜਾਂ ਦਿਖਾਈਆਂ, ਦੋਨਾਂ ਦੇ ਇੱਕੋ ਫਾਰਮ ਦੇ ਵਿੱਚੋਂ ਆਈਆਂ, ਇੱਕੋ ਸੀਮਨ ਲੱਗਿਆ ਹੋਇਆ, ਇੱਕੋ ਸੀਮਨ ਦੀਆਂ ਆਪ ਆ ਗਈਆਂ। ਠੀਕ ਹੈ ਜੀ।
ਹਾਂ ਆ ਤੋਰ ਪੁੱਤ।
ਇਹਦਾ ਆਪਾਂ ਤੋਰੇ ਬਾਹਰ ਨੂੰ। ਤਾਂ ਤੁਸੀਂ ਲੇਵਾ ਵਗੈਰਾ ਤੁਸੀਂ ਦੇਖ ਸਕਦੇ ਹੋ ਐਂਡ
ਠੰਡੀਆਂ ਠੰਡੀਆਂ ਬਾਈ ਪੂਰੀਆਂ ਕੁਆਲਿਟੀ ਵਾਲੀਆਂ ਗਾਈਆਂ ਨੇ।
ਜੀ ਜੀ ਫਾਰਮ।
ਬਾਕੀ ਕੋਈ ਵੀ ਭੈਣ ਭਰਾ ਆਉਂਦਾ ਆਪਣੇ ਕੋਲੇ ਦੋ ਡੰਗ ਚਾਰ ਡੰਗ ਚੋ ਕੇ ਲਿਜਾ ਸਕਦਾ, ਕੋਈ ਇਹ ਨਹੀਂ ਵੀ ਆਪਣਾ ਇੱਕ ਦਿਨ ਦਾ ਕਿੱਤਾ ਹੈਗਾ।
ਹੂੰ ਹੂੰ ਹੂੰ। ਜੀ ਜੀ।
ਹਰ ਵਕਤ ਆਪਣੇ ਕੋਲੇ 10-15 ਵੜਾਂ ਹਰ ਵਕਤ ਹੁੰਦੀਆਂ ਨੇ।
ਹੂੰ ਹੂੰ। ਤਾਂ ਲਓ ਵੀ ਤੁਹਾਡੇ ਵਾਸਤੇ ਫਾਰਮ ਵਾਲੀ ਬਹਿਣਾ ਲੈ ਜਾਂਦੀਆਂ। ਜਿਹੜੇ ਵੀਰ ਵਾਲੇ ਕਮੈਂਟ ਕਰਦੇ ਕਿ ਵੀ ਫਾਰਮ ਵਾਲੀਆਂ ਚਾਹੀਦੀਆਂ, ਲਓ ਫਾਰਮ ਵਾਲੀਆਂ ਦੋ ਵਹਿੜਾਂ ਤੁਹਾਨੂੰ ਦਿਖਾਈਆਂ, ਦੋਨੇ ਇੱਕੋ ਫਾਰਮ ਦੇ ਵਿੱਚੋਂ ਆਈਆਂ। ਇਹਦਾ ਕੀ ਰਿਕਾਰਡ ਰਿਹਾ ਜੀ ਪਿਛਲੇ ਸੂਏ?
ਇੱਕੋ ਹੀ ਰਿਕਾਰਡ ਆ ਬਾਈ ਦੋਨਾਂ ਦਾ, ਉਹਨਾਂ ਹੀ ਦੁੱਧ ਇਹਦਾ ਦਿੱਤਾ ਹੋਇਆ, ਉਹਨਾਂ ਹੀ ਇਹਦਾ ਦਿੱਤਾ ਹੋਇਆ।
ਠੀਕ ਹੈ ਜੀ। ਠੀਕ ਹੈ ਜੀ। ਮੁੱਲ ਕੀ ਕਰਦੇ ਆਪਾਂ ਜੀ ਇਹਦਾ?
ਮੁੱਲ ਬਾਈ ਜੀ ਦੋਨਾਂ ਵਹਿੜਾਂ ਦਾ 85-85 ਹਜ਼ਾਰ ਰੁਪਈਆ ਹੈਗਾ, ਮਾਨਤਾਨ ਕਰ ਦਿਆਂਗੇ।
ਠੀਕ ਹੈ ਜੀ, ਵਿੱਚੋਂ ਮਾਣ ਤਾਣ ਹੋ ਜਾਊਗਾ।
ਹਾਂ ਜੀ।
ਠੀਕ ਹੈ ਜੀ। ਜਿਹੜੀ ਆਪਾਂ ਤੀਜੇ ਨੰਬਰ ਤੇ ਦੇਖ ਰਹੇ ਜੀ।
ਹਾਂ ਬਾਈ ਜੀ, ਇਹਦੇ ਮਗਰ ਬੱਚਾ ਹੈਗਾ, 15-16 ਕਿਲੋ ਹੁਣ ਬੌਲੀ ਤਿਆਰ ਆ, ਅੱਜ ਇਹਨੂੰ ਚੌਥਾ ਦਿਨ ਸੂਈ ਨੂੰ ਆ।
ਠੀਕ ਹੈ ਜੀ।
ਪਹਿਲਾਂ ਆਪਾਂ ਚਵਾਈ ਵੀ ਇਹਦੀ ਵੀ ਚੈੱਕ ਕਰਾ ਦਈਏ।
ਚੌਥਾ ਦਿਨ ਹੋ ਗਿਆ,
ਉੱਠੀ ਪੁੱਤ।
ਪਿੱਛੇ ਮੇਲ ਕਾਫ ਆ ਗਿਆ ਜੀ।
ਹਾਂ, ਪਿੱਛੇ ਮੇਲ ਕਾਫ ਆ ਇਹਦੇ।
ਠੀਕ ਹੈ ਜੀ। ਇਹ ਕਿਵੇਂ ਸੂਏ ਜੀ?
ਦੂਜਾ ਸੂਆ ਬਾਈ ਜੀ।
ਦੂਜਾ ਸੂਆ। ਤੁਸੀਂ ਦੇਖ ਸਕਦੇ ਹੋ ਐਨ ਸੋਹਣਾ ਚਵਾ, ਤੁਸੀਂ ਦੇਖੋ, ਵਾਹ ਜੀ ਵਾਹ, ਕਿਆ ਬਾਤਾਂ ਨੇ। ਸੋਹਣੇ ਚਵਾ ਦੀ ਆਪ ਆ ਗਈ।
ਕੋਈ ਭੂਰ ਸਰਲਾ ਨਹੀਂ, ਮਗਰਲੇ ਥਣਾਂ 'ਚ ਵੀ ਮਾਰ ਦਿਓ।
ਬਾਕੀ ਵਹਿੜਾਂ ਆਪਣੀਆਂ ਸਵੇਰੇ ਮੰਨ ਲਓ ਵੀ ਖਾਲੀ ਕਰੀਆਂ ਹੋਈਆਂ, ਆਪਣਾ ਵੀਡੀਓ ਬਣਾਉਣ ਦਾ ਟਾਈਮ 9 ਵਜੇ, 8:30 9 ਵਜੇ ਦਾ ਹੋਊਗਾ।
ਜੀ ਜੀ।
ਕਿਸੇ ਜਾਨਵਰ ਨੂੰ ਵੀ ਕੋਈ ਬਾਜ਼ਾਰ ਨਹੀਂ ਹੈਗਾ।
ਤਾਂ ਤੁਸੀਂ ਦੋਸਤੋ ਦੇਖ ਸਕਦੇ ਹੋ, ਸੋਹਣੇ ਚਵਾਚੂ ਦੀ ਆ ਗਈ।
ਹੋਰ ਪੁੱਤ ਪਸ਼ਮਾਂ ਦਾ ਪਤਾ ਲੱਗ ਜਾਂਦਾ ਜਾਨਵਰ ਦਾ, ਹਨਾ, ਵੀ ਕਿਹੜਾ ਜਾਨਵਰ ਕਿੰਨੇ ਦੁੱਧ ਵਾਲਾ, ਕਿੰਨੀ ਚਵਾਈ ਆ।
ਹਾਂਜੀ, ਉਧਰ ਸਾਈਡ ਕਰੀ ਓਏ।
ਕਿਸੇ ਵੀ ਭੈਣ ਭਰਾ ਨੂੰ ਐ ਮੰਨ ਲਾ ਵੀ ਆਨਲਾਈਨ ਹੁਣ ਅੱਜ ਕੱਲ੍ਹ ਸਾਰੇ ਕੰਮਕਾਰ ਵਾਲੇ ਵੀਰ ਨੇ ਭੈਣ ਵਾਲੇ, ਹਨਾ, ਵੀ ਅਗਲੇ ਦੇ ਜਾਨਵਰ ਚੰਗਾ ਘਰੇ ਜਾਵੇ ਤਾਂ ਚੰਗਾ ਜਾਨਵਰ ਬਾਈ ਚੰਗਾ ਹੀ ਰਿਕਾਰਡ ਪੈਦਾ ਕਰਦਾ ਮੂਹਰੇ, ਹਨਾ।
ਜੀ ਜੀ ਬਿਲਕੁਲ। ਹਾਂਜੀ, ਤਾਂ ਲੇਵਾ ਵਗੈਰਾ ਤੁਸੀਂ ਦੇਖ ਸਕਦੇ ਹੋ, ਐਂਡ ਫਿਟਿੰਗ ਵਾਲੇ ਲੇਵੇ ਦੇ ਵਿੱਚ ਆਪ ਆ ਗਈ। ਮਿਲਕ ਵੇਨਸ ਵਗੈਰਾ ਚੈੱਕ ਕਰੋ, ਐਂਡ ਤੁਸੀਂ ਦੇਖ ਸਕਦੇ ਹੋ। ਫੇਸ ਕੁਆਲਿਟੀ ਦਿਖਾ ਦਿਓ ਜੀ ਇਹਦੀ ਪਹਿਲਾਂ ਤਾਂ। ਫੇਸ ਕੁਆਲਿਟੀ ਵਗੈਰਾ ਤੁਸੀਂ ਚੈੱਕ ਕਰ ਸਕਦੇ ਹੋ, ਲਾਜਵਾਬ ਇੱਕ ਨੰਬਰ ਆ ਗਈ। ਵਾਹ ਜੀ ਵਾਹ। ਠੀਕ ਹੈ ਜੀ,
ਦੁੱਧ ਇਹ ਵੀ 22-23 ਕਿਲੋ ਦੁੱਧ ਪਾਊਗੀ ਵੀਰੇ, 20 ਤੋਂ 19 ਕਿਲੋ ਦੁੱਧ ਦਾ ਮੰਨ ਲਾ 20-19 ਕਿਲੋ ਦੁੱਧ ਖੁੱਲਾ ਦਿੱਤਾ ਹੋਇਆ ਪਹਿਲਣ ਦਾ, 22-23 ਕਿਲੋ ਦੁੱਧ ਹੀ ਇਹ ਪਾ ਦੂਗੀ।
ਠੀਕ ਹੈ ਜੀ। 22-23 ਕਿਲੋ, ਠੀਕ ਹੈ ਜੀ। ਇਹਦਾ ਮੁੱਲ ਕੀ ਕਰਦੇ ਆਪਾਂ?
85,000 ਦੀ ਇਹ ਦੇ ਦਾਂਗੇ ਬਾਈ ਜੀ।
85,000 ਦੀ, ਠੀਕ ਹੈ ਜੀ। ਜਿਹੜੀ ਆਪਣੀ ਚੌਥੇ ਨੰਬਰ ਤੇ ਆ ਗਈ ਜੀ,
ਹਾਂ ਬਾਈ ਜੀ, ਇਹਦੀਆਂ ਵੀ ਪਹਿਲਾਂ ਆਪਾਂ ਧਾਰਾਂ ਮਾਰ ਕੇ ਦਿਖਾ ਦਈਏ। ਇਹ ਕੱਲ ਦੀ ਸੂਈ ਹੋਈ ਹੈਗੀ।
ਕੱਲ ਸੂਈ ਹੈ, ਠੀਕ ਹੈ ਜੀ।
ਆ ਮਾਰ ਦੇ ਧਾਰਾਂ ਪੁੱਤ। ਹਲੋ, ਕੋਈ ਨਿਆਣੇ ਦੀ ਲੋੜ ਜੇਰ ਜੂਰ ਡਾਨਾ ਬਾਈ, ਜੇਰ ਦੀ ਹਰ ਇੱਕ ਗਾਂ ਦੀ ਆਪਣੀ ਪੂਰੀ ਫੁੱਲ ਗਾਰੰਟੀ ਹੋਊਗੀ।
ਜੇਰ ਝੂੜਾ, ਠੀਕ ਹੈ ਜੀ। ਤਾਂ ਦੋਸਤੋ ਕੱਲੀ ਕੱਲੀ ਬੈਠ ਦੀ ਤੁਹਾਨੂੰ ਧਾਰਾਂ ਮਾਰ ਕੇ ਚੈੱਕ ਕਰਾ ਰਹੇ ਆ। ਜੇ ਕਿਸੇ ਵੀਰ ਨੇ ਆਨਲਾਈਨ ਸੌਦਾ ਕਰਨਾ ਆ ਉਹ ਵੀ ਹੋ ਜਾਂਦਾ ਹੈਗਾ।
ਛੱਡ ਦੇ ਪੁੱਤ ਤੋਰ।
ਨੰਬਰ ਤੁਹਾਨੂੰ ਦੱਸ ਹੀ ਦਿੱਤਾ ਹੈਗਾ, 98153 69107। ਜਿਹੜੀ ਚੌਥੇ ਨੰਬਰ ਵਾਲੀ ਬੈਡ ਤੁਸੀਂ ਦੇਖ ਸਕਦੇ ਹੋ, ਰਾਜੀ ਸਮੀ ਪਲੀ ਵੀ ਹੈ, ਜਿੰਦ ਜਾਨ ਦੇ ਵਿੱਚ ਆ। ਹਾਈਟ ਹੁਈਟ ਤੁਸੀਂ ਦੇਖ ਸਕਦੇ ਹੋ, ਕਾਫੀ ਹਾਈਟ ਆ ਗਈ, ਤੁਸੀਂ ਦੇਖ ਸਕਦੇ ਹੋ। ਸੋਹਣੇ ਚਵਾ ਦੀ ਆ ਗਈ, ਸੋਹਣੇ ਮੁੱਠੀ ਵਾਲਾ ਥਣ ਲੱਗਿਆ ਹੋਇਆ ਹੈਗਾ। ਠੀਕ ਹੈ ਜੀ, ਮੋੜ ਲਿਓ। ਤਾਂ ਫੇਸ ਕੁਆਲਿਟੀ ਵਗੈਰਾ ਤੁਸੀਂ ਇਹਦੀ ਵੀ ਦੇਖੋ, ਲਾਜਵਾਬ ਫੇਸ ਕੁਆਲਿਟੀ ਆ ਗਈ, ਸੋਹਣੀ ਰਾਜੀ ਸਮੀ ਪਲੀ ਹੋਈ ਹੈ ਜੀ। ਠੀਕ ਹੈ ਜੀ। ਇਹਦਾ ਮੁੱਲ ਕੀ ਕਰਦੇ ਆਪਾਂ?
65,000 ਦੀ ਵੈੜ ਦੇ ਦਿਆਂਗੇ ਬਾਈ ਜੀ, ਮਾਨਤਾਨ ਕਰ ਦਿਆਂਗੇ।
ਵਿੱਚੋਂ ਮਾਣ ਤਾਣ ਹੋ ਜਾਊਗਾ। ਲਓ ਜੀ, ਲੁੱਟ ਲਓ ਮੇਲਾ। ਠੀਕ ਹੈ ਜੀ। ਜਿਹੜੀ ਪੰਜਵੇਂ ਨੰਬਰ ਤੇ ਆ ਗਈ ਜੀ।
ਹਾਂ ਬਾਈ, ਇਹਦੇ ਮਗਰ ਵੀ ਵੱਛੀ ਆ, ਕੱਲ ਤੜਕੇ ਦੀ ਸੂਈ ਹੋਈ ਹੈਗੀ।
ਠੀਕ ਹੈ ਜੀ।
ਚਵਾਈ ਚਬੂਈ ਦੀ ਇਹ ਵੀ ਪੂਰੀ ਟੌਪ ਆ। ਆਪਣੇ ਕੋਲ ਐ ਮੰਨੋ ਦੋ ਵਹਿੜਾਂ ਹੀ ਵੱਛੇ ਵਾਲੀਆਂ ਨੇ, ਨਹੀਂ ਤਕਰੀਬਨ ਸਾਰੀਆਂ ਮਗਰੀ ਵੱਛੀਆਂ ਨੇ।
ਬੱਚੀਆਂ ਨੇ, ਠੀਕ ਹੈ ਜੀ।
ਬਾਕੀ ਥਣ ਲੇਵੇ ਦੀ, ਚਵਾਈ ਦੀ ਹਰ ਇੱਕ ਗਾਂ, ਇਹ ਨਹੀਂ ਹੈਗਾ ਕੋਈ ਵੀ ਵੀਰ ਵੀ ਬਾਈ ਯਾਰ ਅਸੀਂ ਉੱਥੋਂ ਲਿਆਏ ਸੀ, ਸਾਡੇ ਕੋਲੇ ਆ ਕੇ ਦੁੱਧ ਨਹੀਂ ਦਿੱਤਾ, ਜਾਂ ਕੋਈ ਜੇਰ ਰਹੀ ਵਾਲੀ ਦੇਤੀ ਜਾਂ ਖੋਟੀ ਨਿਕਲ ਜੂਗੀ, ਉਹ ਚੀਜ਼ ਦੀ ਆਪਣੀ ਜ਼ਿੰਮੇਵਾਰੀ ਹੋਊ ਪੂਰੀ ਫੁੱਲ ਬਾਈ।
ਹੂੰ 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 ਉਹ ਵੀਰ ਦੀ ਜ਼ਿੰਮੇਵਾਰੀ ਹੋਊਗੀ। ਤਾਂ ਬੱਚਾ ਚਾਹੁੰਦਾ ਤੁਸੀਂ ਦੇਖ ਸਕਦੇ ਹੋ।
ਆਪਣਾ ਰੋਜ਼ ਦਾ ਰੂਟੀਨ ਦਾ ਕਾਰੋਬਾਰ ਆ, ਕੋਈ ਆਪਾਂ ਇੱਕ ਦਿਨ ਨਹੀਂ ਮਾਲ ਵੇਚਦੇ ਹੈਗੇ ਵੀ ਆਪਾਂ ਇਕੱਠਾ ਕਰਕੇ ਇੱਕ ਦਿਨ ਵੇਚਣਾ।
ਜੀ ਜੀ।
ਆਪਣਾ ਰੋਜ਼ ਦਾ ਰੂਟੀਨ ਦਾ ਕਾਰੋਬਾਰ ਆ, ਰੋਜ਼ ਹੀ ਆਪਾਂ 5-7 ਵਹਿੜਾਂ ਪਰਮਾਤਮਾ ਦਾ ਸ਼ੁਕਰ ਆ ਰੋਜ਼ ਵਿਕਦੀਆਂ ਨੇ।
ਹੂੰ ਹੂੰ ਤਾਂ ਬੰਦੇ ਆਪਾਂ ਜੋੜਨੇ ਜੀ, ਘਟਾਉਣੇ ਨਹੀਂਗੇ ਤਾਂ ਕਰਕੇ।
ਹਾਂ, ਬਾਕੀ ਚਵਾਈ ਚਬੂਈ ਦੀਆਂ ਸਾਰੀਆਂ ਵਹਿੜਾਂ ਹੀ ਨਾ ਟੌਪ ਕਲਾਸ ਨੇ।
ਹਾਂ
ਹਲੋ
ਲੈ ਤੁਸੀਂ ਦੇਖ ਸਕਦੇ ਹੋ, ਵਾਹ ਜੀ ਵਾਹ, ਤਾਂ ਸੋਹਣਾ ਚਵਾ ਗਿਆ। ਲੈ ਵਾਹ ਜੀ ਵਾਹ, ਕਿਆ ਬਾਤਾਂ ਨੇ।
ਕੋਈ ਭੂਰ ਸਰਲਾ ਨਹੀਂ ਕਿਸੇ ਤਰ੍ਹਾਂ ਦਾ, ਤੁਸੀਂ ਦੇਖ ਸਕਦੇ ਹੋ।
ਕਿਸੇ ਜਾਨਵਰ ਦੇ ਵੀ ਕੋਈ ਭੂਰ ਸ਼ਰਲਾ ਹੋਵੇ, ਕੋਈ ਜੇਰ ਰਹਿੰਦੀ ਹੋਵੇ, ਆਪਾਂ ਫੁੱਲ ਜ਼ਿੰਮੇਵਾਰ ਆਂਗੇ।
ਉਹ ਵੀਰ ਦੀ ਗਾਰੰਟੀ ਰਹੂਗੀ ਜੀ। ਠੀਕ ਹੈ ਜੀ, ਤੋਰੋ ਬਾਹਰ ਨੂੰ ਜੀ।
ਤੋਰ ਦੇ ਪੁੱਤ ਨੂੰ।
ਇਹਦਾ ਕੀ ਰਿਕਾਰਡ ਰਿਹਾ ਜੀ ਪਿਛਲੇ ਸੂਏ?
ਬਾਈ ਜੀ ਦਾ 16 ਕਿਲੋ ਦੁੱਧ ਦਿੱਤਾ ਹੋਇਆ, ਐਵੇਂ ਆਪਾਂ ਇਹਦੇ 22 ਕਹਿ ਦਈਏ, 24 ਕਹਿ ਦਈਏ, ਉਹ ਗੱਲ ਦਾ ਨਹੀਂ ਆਉਂਦਾ ਸਵਾਦ।
ਠੀਕ ਹੈ ਜੀ। ਜੀ ਜੀ।
ਜਿੰਨਾ ਜਾਨਵਰ ਦਾ ਦੁੱਧ ਦਿੱਤਾ ਹੋਇਆ ਆਪਾਂ ਤਕਰੀਬਨ ਓਨਾ ਹੀ ਕਹਿੰਦੇ। ਜਰਸੀ ਵੱਛੀ ਇਹਦੇ ਮਗਰ, ਬਹਿੜ ਐਰ ਸ਼ਹਿਰ ਪੈਂਦੀ ਆ।
ਠੀਕ ਹੈ ਜੀ। ਠੀਕ, ਹਾਂਜੀ।
ਬਾਕੀ ਥਣ ਲੇਵੇ ਦੀ ਪੂਰੀ ਸਾਫ ਆ, ਸੀਲ ਠੰਡੀ ਆ, ਚਾਹੇ ਤੇ ਨਿੱਕਾ ਜਿਹਾ ਜਵਾਕ ਆ 12 ਸਾਲ ਦਾ, ਉਹ ਖੋਲੀ ਫਿਰਦਾ।
ਹੂੰ ਹੂੰ
ਜੇ ਕੋਈ ਮਾਰਨ ਵਾਲੀ ਹੋਵੇ ਜਾਂ ਘੂਰਨ ਵਾਲੀ ਹੋਵੇ ਤਾਂ ਆਪਾਂ ਆਪਣੇ ਜਵਾਕ ਨੂੰ ਥੋੜਾ ਨਾ ਰੱਸਾ ਫੜਾਵਾਂਗੇ।
ਜੀ ਜੀ।
ਠੰਡੀਆਂ ਠੁੰਡੀਆਂ ਪੂਰੀਆਂ ਨੇ।
ਜਿਵੇਂ ਮਰਜ਼ੀ, ਕਾਸੇ ਤਰ੍ਹਾਂ ਦੀ ਇਹਨਾਂ ਨੂੰ ਤਕਲੀਫ ਨਹੀਂ, ਤੁਸੀਂ ਦੇਖ ਸਕਦੇ ਹੋ। ਥਣ ਲੇਵਾ ਵਗੈਰਾ ਤੁਸੀਂ ਦੇਖ ਸਕਦੇ ਹੋ, ਸੋਹਣਾ ਥਣ ਲੇਵਾ ਲੱਗਿਆ ਹੋਇਆ ਹੈਗਾ, ਸੋਹਣੀ ਆਪ ਆ ਗਈ। ਹਾਂਜੀ, ਇਹਦਾ ਮੁੱਲ ਕੀ ਕਰਦੇ ਆਪਾਂ?
65,000 ਦੀ ਇਹ ਦੇ ਦਾਂਗੇ ਬਾਈ ਜੀ।
ਠੀਕ ਹੈ ਜੀ, 65,000 ਦੀ ਵਿੱਚੋਂ ਮਾਣ ਤਾਣ।
ਹਾਂ ਹਾਂ, ਮਾਂ ਤਾਂ ਕਿਸੇ ਵੀਰ ਦਾ ਆਏ ਦਾ ਕਰਕੇ ਦੋਵੇਂ ਬਾਈ ਜਾਨਵਰ ਦੇ ਕੇ ਤੋਰਾਂਗੇ ਜੇ ਵੀਰ ਦੀ ਰੂਹ ਹੋਈ। ਜੇ ਕਈ ਵਾਰ ਹੁਣ ਕੋਈ ਭੈਣ ਭਰਾ ਹੁੰਦਾ ਹੀ ਇਹੋ ਜਿਹਾ ਵੀ ਹਨਾ, ਅਗਲਾ ਗੇੜਾ ਦੇਣ ਵਾਲਾ ਹੁੰਦਾ, ਉਹਨੂੰ ਤਾਂ ਆਪਾਂ ਕਹਿ ਨਹੀਂ ਸਕਦੇ, ਲੇਕਿਨ ਪਰ ਜਿਹੜਾ ਭੈਣ ਭਰਾ ਆ ਗਿਆ ਜਾਨਵਰ ਲੈ ਕੇ ਜਾਣ ਵਾਲਾ ਹੋਇਆ ਤਾਂ ਉਹਨੂੰ ਮੋੜਦੇ ਨਹੀਂ।
ਬਸ ਠੀਕ ਹੈ ਜੀ। ਹਾਂ ਜੀ ਜੀ। ਲੈ ਕੇ ਜਾਓ। ਖਾਲੀ ਨਹੀਂ ਮੁੜਦੀ। ਠੀਕ ਹੈ ਜੀ।
ਆ ਦਿਖਾ ਦੇ ਧਾਰਾਂ ਪੁੱਤ ਇਹਦੀਆਂ ਵੀ, ਚਵਾਈ ਚੂਈ ਦੀਆਂ ਸਾਰੀਆਂ ਬਹਿੜਾਂ ਹੀ ਨਾ ਬਈ ਐਨ ਟੌਪ ਕਲਾਸ ਨੇ। ਬਾਕੀ ਇਹ ਨਹੀਂ ਵੀ ਹੁਣ ਆਹ ਮੁੰਡਾ ਬੈਠਾ ਚਾਹੇ ਦੂਜਾ ਬੰਦਾ ਬਹਿ ਜਾਏ, ਇਹ ਨਹੀਂ ਵੀ ਕੋਈ ਲੱਤ ਛੱਡ ਚੱਕਣਗੀਆਂ।
ਨਾ ਨਾ, ਤੁਸੀਂ ਦੇਖ ਸਕਦੇ ਹੋ, ਨੈਣ ਪਾਉਣ ਦੀ ਵੀ ਨਹੀਂ ਲੋੜ।
ਉੱਠੀ
ਹਾਂ ਜੀ ਹਾਂ, ਨਿਆਣਾ ਪਾਉਣ ਦੀ ਲੋੜ ਵੀ ਨਹੀਂ।
ਆਹ ਦੇਖੋ, ਠੰਡੀ ਚਬਾਈ ਦੀਆਂ ਪੂਰੀਆਂ, ਐ ਨਹੀਂ ਵੀ ਯਾਰ
ਬਾਲਟੀ ਬਣਾ, ਬਾਲਟੀ ਬਣਾ।
ਓਲੀ ਚਬਾਈ ਦੀਆਂ ਨੇ ਪੂਰੀਆਂ, ਕੋਈ ਸ਼ਰਲਾ ਭੂਰ ਨਹੀਂ ਭੋਰਾ ਵੀ।
ਵਾਹ ਜੀ ਵਾਹ, ਪੋਲੀ ਚਵਾਈ ਦੀ ਹੈਗੀ ਆ, ਤੁਸੀਂ ਦੇਖ ਸਕਦੇ ਹੋ। ਠੀਕ ਹੈ ਜੀ।
ਬਾਕੀ ਕੱਦ ਕਾਠ ਬਹੁਤ ਹੈ ਬੱਚੀ ਦਾ, ਚਾਰ ਦੰਦ ਆ ਗਈ, ਮੂੰਹੋਂ ਮਗਰ ਵੀ ਬੱਚੀ ਆ ਜੀ।
ਠੀਕ ਹੈ ਜੀ। ਇਹ ਕਿਵੇਂ ਸੂਏ ਜੀ?
ਪਹਿਲਣ ਬਾਈ ਜੀ, ਬਿਲਕੁਲ ਪਹਿਲਣ ਮਗਰ ਬੱਚੀ, ਟੌਪ ਕਲਾਸ ਬਰੀਡ ਵਾਲੀ ਫੁੱਲ।
ਪਹਿਲਣ। ਠੀਕ ਆ, ਪਲੂਣ ਪਹਿਲੇ ਸੂਏ ਸੂਈ ਆ। ਤੁਸੀਂ ਤਾਂ ਪਹਿਲਾਂ ਥਣ ਦੇਖੋ, ਐ ਲਾਜਵਾਬ ਸੋਹਣੇ ਮੁੱਠੀ ਵਾਲੇ ਥਣ ਲੱਗੇ ਹੋਏ, ਚਾਹੇ ਹੱਥੀ ਚਵਾਈ ਕਰੋ ਚਾਹੇ ਮਸ਼ੀਨੀ ਕਰੋ। ਤਾਂ ਕੱਦ ਕਾਠ ਕਾਫੀ ਆ।
ਦੁੱਧ 18-20 ਕਿਲੋ ਖੁੱਲਾ ਕੱਢ ਦੂਗੀ ਬਾਈ। ਹੁਣ ਇਹਦੇ ਥੱਲੇ ਮੰਨ ਲਓ ਵੀ ਇਹ ਕੱਲ ਦੀ ਸੂਈ ਆ, 12-13 ਕਿਲੋ ਬੌਲੀ ਤੋਂ ਸਟਾਰਟ ਆ ਗਈ।
ਠੀਕ ਹੈ ਜੀ। ਠੀਕ ਹੈ ਜੀ।
ਕਈ ਵੀਰ ਕਹਿੰਦੇ ਆ ਬਾਈ ਇਹਦੇ ਥੱਲੇ ਬੌਲੀ 20 ਕਿਲੋ ਆ। ਗਾਵਾਂ ਕੋ ਜਿਹੜੀ ਗਾਂ 40 ਕਿਲੋ ਵਾਲੀ ਆ ਬਾਈ, ਉਹ 20 ਕਿਲੋ ਬੌਲੀ ਕੱਢਦੀ ਹੁੰਦੀ ਆ।
ਉਹ ਬਿਲਕੁਲ ਜੀ, ਬਿਲਕੁਲ।
ਇੱਕ ਬਾਕੀ ਜਿਵੇਂ ਹੁਣ ਨਵੇਂ ਵੀਰ ਨੇ ਫਾਰਮਰ ਜੁੜਦੇ ਆ, ਹੁਣ ਕੋ ਬਹੁਤ ਵੀਰਾਂ ਭੈਣਾਂ ਨੂੰ ਆਪਣੇ ਸ਼ੌਂਕ ਪੈ ਗਿਆ ਵੀ ਆਪਾਂ ਇੱਥੇ ਹੀ ਕਾਰੋਬਾਰ ਕਰੀਏ, ਕੋਈ ਬਾਹਰ ਨਾ ਜਾਈਏ, ਹਨਾ।
ਹਾਂਜੀ ਹਾਂਜੀ।
ਉਹ ਜਿਵੇਂ ਆ ਗਾਵਾਂ ਦੀਆਂ ਫਿਟਿੰਗਾਂ ਨੇ ਨਾ ਬਈ, ਸਾਰੀਆਂ ਗਾਈਆਂ ਦੇ ਲੇਵੇ ਨੇ, ਇਸ ਤਰ੍ਹਾਂ ਦੀ ਫਿਟਿੰਗ ਵਾਲੀ ਗਾਂ ਲਿਆ ਕਰੋ, ਅੱਗੇ ਭਾਅ ਦੇਖ ਕੇ ਨਾ ਲਿਆ ਕਰੋ ਕੱਲਾ ਵੀ ਟੁੱਟਵਾਂ ਲੇਵਾ ਮੁੜ ਕੇ 3 ਮਹੀਨੇ ਚੋ ਕੇ ਉਹ ਛੱਡਣੀ ਪਵੇ, ਉਹਦਾ ਕੋਈ ਸਵਾਦ ਨਹੀਂ ਆਉਂਦਾ।
ਹੂੰ ਹੂੰ ਹੂੰ
ਇੱਕ ਹੋਰ ਵੀ ਚੀਜ਼ ਆ ਨਾਲ ਵਿੱਚ ਜਦ ਹੁਣ ਵੀ ਬਚਾ ਉਹ ਕੀਤਾ, ਹੁਣ ਵੀ ਬਹਿ।
ਕੋਈ ਫਾਇਦਾ ਨਹੀਂ ਗਾ। ਆ ਤੁਸੀਂ ਸੱਤਵੇਂ ਨੰਬਰ ਤੇ ਆਪਾਂ ਜਰਸੀ ਦੇਖ ਰਹੇ ਹਾਂ ਜੀ।
ਹਾਂ, ਜਰਸੀ ਬਾਈ ਦੋ ਦੰਦ ਆ ਮੂੰਹੋਂ, ਪਹਿਲਣ ਵੱਛੀ ਸੂਈ ਆ, ਅੱਜ ਤੀਜਾ ਦਿਨ ਸੂਈ ਨੂੰ ਆ, 12-13 ਕਿਲੋ ਬੌਲੀ ਹੋ ਗਈ।
ਠੀਕ ਹੈ ਜੀ।
ਦੁੱਧ 17-18 ਕਿਲੋ ਖੁੱਲਾ ਹੀ ਪਾ ਦੂਗੀ। ਚੰਗੇ ਕੇਅਰ ਵਾਲਾ ਵੀਰ ਹੋਇਆ ਤਾਂ 20 ਕਿਲੋ ਵੀ ਕੱਢ ਸਕਦੀ ਆ।
ਹੂੰ
ਨਹੀਂ, 17 18 ਕਿਲੋ ਖੁੱਲਾ ਪਾਈ ਜਾਊਗੀ ਆਰਾਮਦਾਰੀ ਦਾ ਵੀ।
ਠੀਕ ਹੈ ਜੀ। ਤਾਂ ਦੋਸਤੋ ਤੁਸੀਂ ਦੇਖ ਸਕਦੇ ਹੋ ਐਨ ਜਾਣੀ ਕਿ ਕਹਿਣ ਦਾ ਭਾਵ ਇਹ ਹੈ ਪੂਰੀ ਪ੍ਰੋਪਰ ਉਹਦੇ ਵਿੱਚ ਆ ਗਈ।
ਪਿਓਰ ਦੋ ਦੰਦ ਆ ਬਈ, ਕੋਈ ਵੀ ਵੀਰ ਆ ਕੇ ਮੂੰਹ ਪੱਟ ਕੇ ਚੈੱਕ ਕਰ ਸਕਦਾ।
ਹੂੰ ਹੂੰ
ਜੇ ਚਾਰ ਦੰਦ ਵੀ ਹੋਵੇ, ਐ ਮੰਨ ਵੀ ਇੱਕ ਦੰਦ ਵੀ ਸਿੱਟਿਆ ਹੋਵੇ ਬੱਚੀ ਨੇ, ਤਾਂ ਆਪਾਂ ਜੀ ਦੇਣਦਾਰ ਆਂਗੇ।
ਹੂੰ ਪ੍ਰੋਪਰ ਬਰੀਡ ਵਾਲੀ ਆ, ਤੁਸੀਂ ਦੇਖ ਸਕਦੇ ਹੋ, ਕੁਆਲਿਟੀ ਹੈ, ਤੁਸੀਂ ਦੇਖ ਸਕਦੇ ਹੋ।
ਕੁਆਲਿਟੀ ਬਹੁਤ ਜ਼ਿਆਦਾ ਆ ਬੈੜ ਦੀ।
ਤਾਂ ਛੋਟਾ ਮੂੰਹ ਆ, ਛੋਟੇ ਕੰਨ ਆ ਗਏ, ਤੁਸੀਂ ਦੇਖ ਸਕਦੇ ਹੋ, ਲਾਜਵਾਬ ਆ। ਇਹ ਜਮਾ ਸਰਦੀਆਂ ਦਾ ਤੋਹਫਾ ਹੀ ਹੈ ਜੀ, ਤੁਸੀਂ ਦੇਖ ਸਕਦੇ।
ਐ ਮੰਨ ਲਓ ਬਾਈ ਯਾਰ, ਹਰ ਇੱਕ ਚੀਜ਼ ਆਪਣੇ ਕੋਲੇ, ਕੋਈ ਵੀ ਵਹਿੜ ਇਹੋ ਜਿਹੀ ਨਹੀਂ ਜਿਹੜੀ ਕੋਈ ਚਵਾਈ ਦੀ, ਸ਼ਰਲੇ ਭੂਰ ਦੀ ਜਾਂ ਲਓ।
ਹਾਏ ਹਾਏ।
ਬਾਕੀ ਇੱਕ ਚੀਜ਼ ਚੈੱਕ ਕਰਾ ਦੇ, ਜਮਾ ਬੌਲਾ ਗੱਲ ਹੈ। ਕਈ ਯਾਰ ਕੋਈ ਵੀਰ ਕਹਿੰਦੇ ਪਤਾ ਨਹੀਂ 5 ਦਿਨਾਂ ਦੀ ਸੂਈ ਨੂੰ ਹੀ ਬੌਲਾ ਕਹੀ ਜਾਂਦਾ। ਲੋ,
ਕਿੰਨੇ ਦਿਨ ਹੋਇਆ ਜੀ ਸੂਈ ਨੂੰ?
ਪਰਸੋਂ ਦੀ ਸੂਈ ਆ ਬਾਈ, ਹਜੇ ਦੁੱਧ ਪਾੜਦਾ ਹੈਗਾ।
ਪਰਸੋਂ ਦੀ ਸੂਈ। ਠੀਕ ਹੈ ਜੀ।
ਆ ਲਓ,
ਲਓ।
ਹਟ ਪੁੱਤ, ਪੈਰ ਪਰੇ ਕਰ ਲਾ, ਚਾਹੇ ਪੈਰ ਚਕਾ ਕੇ ਪਰੇ ਧਰਾ ਦਿਓ, ਐ ਨਹੀਂ ਹੈਗਾ ਵੀ ਲੱਤ ਮਾਰੂਗੀ ਗਾਂ ਨੂੰ।
ਆ ਦੇਖੋ, ਕੋਈ ਭੂਰ ਸਾਲਾ ਨਹੀਂ, ਸੋਹਣੇ ਚਵਾ ਦੀ ਆਪ ਆ ਗਈ। ਪਿੱਛੇ ਕੀ ਆ ਗਿਆ ਜੀ ਇਹਦੇ?
ਇਹਦੇ ਬੱਚਾ ਬਾਈ ਜੀ।
ਠੀਕ ਹੈ, ਤਾਂ ਪਿੱਛੇ ਮੇਲ ਕਾਫ ਆ ਗਿਆ।
ਆ ਲਓ ਇੱਧਰ ਥਾਂ ਦੇ ਵਿੱਚ ਬਾਈ ਚੈੱਕ ਕਰਾ ਦਿਓ।
ਠੀਕ ਹੈ, ਤੋਰਿਓ ਬਾਹਰ ਨੂੰ ਜੀ ਇਹਨੂੰ।
ਆ ਤੋਰ ਬੱਚੀ ਪੁੱਤ।
ਤਾਂ ਫੇਸ ਕੁਆਲਿਟੀ ਵਗੈਰਾ ਤੁਸੀਂ ਦੇਖ ਸਕਦੇ ਹੋ, ਸੋਹਣੀ ਲਾਜਵਾਬ ਫੇਸ ਕੁਆਲਿਟੀ ਆ ਗਈ ਪ੍ਰੋਪਰ, ਤੁਸੀਂ ਦੇਖ ਸਕਦੇ ਹੋ। ਕੱਦ ਕਾਠ ਕਾਫੀ ਆ ਗਿਆ। ਤਾਂ ਲੰਬਾਈ ਲੰਬੂਈ ਤੁਸੀਂ ਦੇਖ ਸਕਦੇ ਹੋ। ਐਨ ਥਣ ਲੇਵੇ ਦੀ ਦੇਖੋ, ਐਨ ਪ੍ਰੋਪਰ ਇੱਕ ਨੰਬਰ ਹੈ। ਮਿਲਕ ਵੇਨਸ ਵਗੈਰਾ ਤੁਸੀਂ ਚੈੱਕ ਕਰੋ, ਚਾਰ ਥਾਣਾ ਫੋਰ ਥਾਂ ਕੋਈ ਨਹੀਂ ਗੀ ਜੀ। ਜਿਹੜੀ ਆਪਾਂ 8ਵੇਂ ਨੰਬਰ ਤੇ ਦੇਖ ਰਹੇ ਜੀ।
ਹਾਂ ਬਾਈ ਜੀ, ਗੱਭਣ ਬੱਚੀ ਹੈ, ਦੂਜਾ ਸੂਆ ਗਈ, ਬਸ ਤਿਆਰ ਹੀ ਐ ਮੰਨੋ ਵੀ ਹਜੇ ਹਫਤਾ ਤਾਂ ਨਹੀਂ ਸੂੰਦੀ।
ਠੀਕ ਹੈ ਜੀ। ਠੀਕ ਹੈ ਜੀ।
ਇੱਥੋਂ ਆਪਣੇ ਨੇੜੇ ਪਿੰਡੋਂ ਹੀ ਲਈ ਆ। ਦੁੱਧ ਦੀ ਬਹੁਤ ਗਾਰੰਟੀ ਹੈ ਬੱਚੀ ਦੀ, 20 ਕਿਲੋ ਦੁੱਧ ਪਲੂਣ ਦਾ ਦਿੱਤਾ ਹੋਇਆ।
ਠੀਕ ਹੈ ਜੀ। ਕੋਈ ਸੀਮਨ ਵਗੈਰਾ ਦਾ ਪਤਾ ਜੀ ਕਿਹੜਾ ਲੱਗਿਆ ਹੋਇਆ?
ਬਾਈ ਇਹ ਦੇਸੀ ਬੰਦਿਆਂ ਤੋਂ ਹੀ ਲਈ ਆ ਯਾਰ, ਜਿਹੜਾ ਡਾਕਟਰ ਨੇ ਸੀਮਨ ਲਾਇਆ ਹੋਊ ਆਪਾਂ ਪੁੱਛ ਕੇ ਦੱਸ ਸਕਦੇ ਆ। ਮਤਲਬ ਅੱਜ ਦੀ ਘੜੀ ਨਹੀਂ ਆਪਾਂ ਨੂੰ ਪ੍ਰੋਪਰ ਪਤਾ ਹਨਾ, ਆਪਾਂ ਐਵੇਂ ਕਹਿ ਦਈਏ ਇਹਦੇ ਫਲਾਨਾ ਲੱਗਿਆ, ਉਹ ਕੋਈ ਫਾਇਦਾ ਨਹੀਂ ਯਾਰ ਕਿਸੇ ਨੂੰ ਗੁੰਮਰਾਹ ਕਰਨ ਦਾ ਹਨਾ।
ਠੀਕ ਹੈ ਜੀ। ਬਿਲਕੁਲ ਜੀ ਬਿਲਕੁਲ, ਜਿਹੜੀ ਚੀਜ਼ ਆਪਾਂ ਉਹੀ ਕਹਿ ਕੇ ਵੇਚਣੀ ਆ।
ਹਾਂ, ਜਿਵੇਂ ਹੁਣ ਇਹ ਤੋਂ ਅੱਗੇ ਵਾਲੀ ਵਹਿੜ ਆ, ਉਹਦੇ ਤੇ ਆਪਾਂ ਨੂੰ ਸੀਮਨ ਦਾ ਵੀ ਸਾਰਾ ਪਤਾ ਹੈਗਾ, ਡਿਟੇਲ ਵੀ ਪਤਾ ਇਹਦੀ, ਕਿਉਂਕਿ ਜਿਹੜੀ ਜੱਗਾਂ ਦੀ ਆਪਣੇ ਕੋਲ ਡਿਟੇਲ ਆਈ ਹੋਊਗੀ ਉਹਦੀ ਦੱਸਾਂਗੇ।
ਠੀਕ ਹੈ ਜੀ। ਠੀਕ ਹੈ ਜੀ। ਹੂੰ ਹੂੰ ਬਿਲਕੁਲ ਜੀ ਬਿਲਕੁਲ। ਪਿਛਲੇ ਸੂਏ ਕੀ ਰਿਕਾਰਡ ਰਿਹਾ ਜੀ ਇਹਦਾ?
ਇਹਨੇ 20 ਕਿਲੋ ਦੁੱਧ ਦਿੱਤਾ ਹੋਇਆ ਬਾਈ, ਸਾਡੇ ਇੱਥੇ ਨੰਬਰਦਾਰ ਨੇ, ਉਹਨਾਂ ਤੋਂ ਹੀ ਲਈ ਆ।
ਠੀਕ ਹੈ ਜੀ।
ਮਤਲਬ ਕੋਈ ਵੀ ਵੀਰ ਅਗਲੇ ਦੇ ਘਰੇ ਜਾ ਕੇ ਪਤਾ ਕਰ ਸਕਦਾ ਹੈਗਾ। ਸਾਡੇ ਜਮਾ ਖਾਸ ਪਿੰਡ ਦੀ ਵਹਿੜ ਆ ਇਹ, ਘਰ ਜੰਮ ਬੱਚੀ ਆ ਉਹਨਾਂ ਦੀ ਜਮਾ।
ਠੀਕ ਹੈ ਜੀ। ਤਾਂ ਹਫਤਾ ਸੂਣ ਦੇ ਵਿੱਚ ਬਾਕੀ, ਹਫਤੇ ਤੋਂ ਉੱਤੇ ਹੀ ਲੈ ਜਾਓ।
ਹਾਂ, ਹਫਤਾ ਲੈ ਜੀ ਆਰਾਮਦਾਰੀ ਦਾ ਜੀ।
ਠੀਕ ਹੈ ਜੀ। ਪਿਛਲੇ ਸੂਏ ਰਿਕਾਰਡ ਰਿਹਾ ਦਾ 20 ਕਿਲੋ ਜੀ। ਬਾਕੀ ਅੱਡੋ ਅੱਡ ਸਮਝ ਆ ਵੀਰ ਦੀ।
ਹਾਂ ਬਾਈ ਜੀ, ਜਿਹੜੇ ਵੀ ਭੈਣ ਭਰਾ ਨੇ ਲੈ ਕੇ ਜਾਣੀ ਆ, ਆਪਦੀ ਸਮਝ ਨਾਲ ਲੈ ਕੇ ਜਾਓ, ਆਪਾਂ ਤਾਂ ਕਹਿੰਦੇ ਆ ਹਨਾ।
ਬਿਲਕੁਲ ਜੀ ਬਿਲਕੁਲ। ਤਾਂ ਦੋਸਤੋ ਤੁਸੀਂ ਥਣ ਵਗੈਰਾ ਤੁਸੀਂ ਦੇਖ ਸਕਦੇ ਹੋ, ਸੋਹਣੇ ਚਵਾ ਦੇ ਥਣ ਆ ਗਏ। ਚੋਣ ਚਾਹ ਦੀ ਕਿਵੇਂ ਜੀ?
ਐਨ ਸੋਹਣੇ ਵਰਗੀ ਆ ਬਾਈ, ਹੱਥ ਵੀ ਨਾ ਲਾਵੇ। ਕੋਈ ਵੀ ਭੈਣ ਭਰਾ ਆਨਲਾਈਨ ਮੰਗਾਉਂਦਾ, ਆਪਣੀ ਥਾਂ ਲੇਵੇ ਦੀ, ਭਾਰ ਬੁਖਾਰ ਦੀ ਫੁੱਲ ਗਾਰੰਟੀ ਹੋਊਗੀ। ਸੂਈ ਵੀ ਗਾਂ ਮੰਗਾਉਂਦਾ, ਉਹਦੀ ਜੇਰ ਦੀ, ਭਾਰ ਦੀ, ਥਣ ਘੱਟ ਵੱਧ ਦੀ ਫੁੱਲ ਗਾਰੰਟੀ ਹੋਊ।
ਠੀਕ ਹੈ ਜੀ, ਠੀਕ ਹੈ। ਇਹਦਾ ਮੁੱਲ ਕੀ ਕਰਦੇ ਆਪਾਂ?
ਇਹਦਾ ਮੁੱਲ ਹੈਗਾ 80,000 ਰੁਪਏ ਬਾਈ, 2000 ਰੁਪਏ ਜੋ ਛੋਟ ਕਰ ਦਿਆਂਗੇ, ਦੋ ਘੱਟ 80 ਦੀ ਦੇ ਦਿਆਂਗੇ।
ਲਓ ਜੀ, ਠੀਕ ਹੈ ਜੀ। ਜਿਹੜੀ
ਬਾਕੀ ਆਏ ਵੀਰ ਨੂੰ ਮੋੜਦੇ ਨਹੀਂ ਹੈਗੇ।
ਠੀਕ ਹੈ ਜੀ।
ਬਹੁਤ ਵੱਡੀ ਵਹਿੜ ਆ ਬਾਈ।
ਬਿਲਕੁਲ ਜੀ। ਜਿਹੜੀ 9ਵੇਂ ਨੰਬਰ ਤੇ ਹੈਗੀ ਜੀ।
ਤੋਰ ਦੇ ਪੁੱਤ, ਬਹੁਤ ਵੱਡੀ ਵਹਿੜ ਹੈਗੀ, ਫੁੱਲ ਕੱਦ ਕਾਠ ਦੀ ਆ,
ਰਾਜੀ ਸਮੀ ਪਲੀ ਵੀ ਆ, ਜਿੰਦ ਜਾਨ ਦੇ ਵਿੱਚ ਆ। ਤੁਸੀਂ ਦੇਖ ਫੇਸ ਕੁਆਲਿਟੀ ਵਗੈਰਾ ਪਹਿਲਾਂ ਤਾਂ ਤੁਸੀਂ ਚੈੱਕ ਕਰੋ, ਐ ਲਾਜਵਾਬ ਫੇਸ ਕੁਆਲਿਟੀ ਦੀ ਆ ਗਈ।
ਫਾਰਮ ਚੋਂ ਆਈ ਆ, ਮੂੰਹ ਮੱਥਾ ਦਿਖਾ, ਬਰੀਡ ਕੈਸੀ ਆ ਬਾਈ,
ਚੋਣ ਚਵਾ ਦੀ ਤੁਸੀਂ ਕਿਵੇਂ ਜੀ ਇਹ?
ਸੋਹਣੇ ਵਰਗੀ ਆ ਬਾਈ, ਥਣਾ ਥੁਣਾ ਦੀ ਆਪਣੀ ਫੁੱਲ ਗਾਰੰਟੀ ਹੋਊਗੀ।
ਠੀਕ ਹੈ, ਤਾਂ ਲੇਵਾ ਵਗੈਰਾ ਤੁਸੀਂ ਦੇਖ ਸਕਦੇ ਹੋ, ਸੋਹਣਾ ਕਰਮ ਵਾਲੀ ਨੂੰ ਲੇਵਾ ਲੱਗਿਆ ਹੋਇਆ।
ਬਾਕੀ ਮਸ਼ੀਨ ਤੋਂ ਆਈ ਆ ਵਹਿੜ, ਚਾਹੇ ਤੁਸੀਂ ਮੁੱਠੀ ਤੇ ਚੋਲਿਓ ਚਾਹੇ ਮਸ਼ੀਨ ਤੇ ਚੋਲਿਓ, ਕਿਸੇ ਪਾਸਿਓਂ ਵੀ ਹੱਥ ਧਰਾ ਨਹੀਂ ਹੈਗੀ ਭੋਰਾ ਵੀ।
ਤਾਂ ਲਾਜਵਾਬ ਆ ਗਈ, ਸੋਹਣੇ ਮੁੱਠੀ ਵਾਲੇ ਥਣ ਲੱਗੇ ਹੋਏ ਨੇ, ਤੁਸੀਂ ਦੇਖ ਸਕਦੇ ਹੋ।
ਉਹਦਾ ਮੱਖੀ ਮੁੱਖੀ ਹੋ ਜਾਂਦੀ ਹੈ ਨਾ ਉਹਦੇ ਕਾਰਨ। ਬਾਕੀ ਠੰਡੀ ਠੁੰਡੀਆਂ ਬਹੁਤ ਨੇ, ਇਹ ਨਹੀਂ ਹੈਗਾ ਵੀ ਕੋਈ ਜਾਨਵਰ ਵੀ।
ਬਿਲਕੁਲ ਜੀ। ਕਿੰਨੇ ਦਿਨ ਸੂਣ ਚ ਬਾਕੀ ਨੇ ਜੀ ਇਹਦੇ?
ਇੱਕ ਹਫ਼ਤਾ ਪਿਆ ਬਾਈ ਜੀ ਇਹਦਾ।
ਇੱਕ ਹਫ਼ਤਾ ਸੂਣ ਦੇ ਵਿੱਚ ਬਾਕੀ ਆ। ਠੀਕ ਹੈ ਜੀ, ਇਹਦਾ ਮੁੱਲ ਕੀ ਕਰਦੇ ਆਪਾਂ?
ਇਹਦਾ 90,000 ਰੁਪਇਆ ਮੁੱਲ ਆ ਜੀ। ਜਿਹੜੇ ਸੀਮਨ ਦੀ ਇਹ ਆਪ ਆ ਗਈ, ਜਿਹੜਾ ਇਹਦੇ ਲੱਗਿਆ ਹੋਇਆ ਉਹ ਆਪਾਂ ਲਿਖਤੀ ਰੂਪ ਚ ਦੇ ਦਾਂਗੇ, ਕੋਈ ਦਿੱਕਤ ਵਾਲੀ ਗੱਲ ਨਹੀਂ।
ਠੀਕ ਹੈ ਜੀ, ਤਾਂ ਬਾਇਓ ਡਾਟਾ ਵੀਰ ਦਾ ਲਿਖਿਆ ਹੋਇਆ ਇਹਦਾ, ਜਿਹੜਾ ਵੀ ਵੀਰ ਆਊਗਾ ਯਾਨੀ ਕਿ ਉਹਨੂੰ ਮਿਲੂਗਾ।
ਹਾਂ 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 ਬਾਈ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ।
ਠੀਕ ਹੈ, ਤਾਂ ਜੱਗੀ ਡੇਅਰੀ ਫਾਰਮ ਬਰਨਾਲਾ ਦੇ ਵਿੱਚ ਵੀਡੀਓ ਕਵਰ ਕੀਤੀ ਹੈ, 9 ਦੀਆਂ 9 ਵਹਿੜਾਂ ਤੁਹਾਨੂੰ ਦਿਖਾਈਆਂ, ਰੇਟ ਤੇ ਡਿਟੇਲ ਨਾਲੇ ਤੁਹਾਨੂੰ ਧਾਰਾਂ ਮਾਰ ਕੇ ਦਿਖਾਈਆਂ। ਠੀਕ ਹੈ ਜੀ, ਮੋਬਾਈਲ ਨੰਬਰ ਹੈਗਾ 98153 59107। Video Jaggi dairy farm video ਦੇਖਣ ਲਈ ਸਭ ਦਾ ਤਹਿ ਦਿਲ ਤੋਂ ਧੰਨਵਾਦ।
Jaggi dairy farm.